ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੂਜਰੀ ਸ੍ਰੀ ਨਾਮਦੇਵ ਜੀ ਕੇ ਪਦੇ।
ਪਦੇ ਤੇ ਵਿਸਰਾਮ।
ਗੂਜਰੀ ਸ੍ਰੀ ਨਾਮਦੇਵ ਜੀ ਕੇ ਪਦੇ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋ ਰਾਜ ਦੇਹ ਤਾ ਕਵਣ ਵਡਾਈ, ਜੋ ਭੀਖ ਮੰਗਾਵਹਿ ਤਾ ਕਿਆ ਘਟ ਜਾਈ।
ਹਾਂ, ਜੋ ਪਦਾਂ ਤੇ ਯਮਕ ਹੈ। ਜੋ ਭੀਖ ਮੰਗਾਵਹਿ ਤਾ ਕਿਆ ਘਟ ਜਾਈ।
ਤੂੰ ਹਰ ਭਜ ਮਨ ਮੇਰੇ।
ਹਾਂਜੀ, ਮਨ ਮੇਰੇ ਤੇ ਵਿਸਰਾਮ। ਤੂੰ ਹਰ ਭਜ, ਇੱਥੇ ਠਮਕ, ਮਨ ਮੇਰੇ।
ਤੂੰ ਹਰ ਭਜ ਮਨ ਮੇਰੇ ਪਦ ਨਿਰਬਾਣ, ਬਹੁਰ ਨ ਹੋਏ ਤੇਰਾ ਆਵਨ ਜਾਣ।
ਹਾਂਜੀ, ਹੋਏ ਪਦ ਤੇ ਵਿਸਰਾਮ ਹੈ।
ਰਹਾਉ। ਸਭ ਤੈ ਉਪਾਈ ਪਰ
ਇਹ ਯਮਕ ਜ਼ਰੂਰ ਲਾਉਣੀ ਹੈ। ਸਭ ਤੈ ਉਪਾਈ।
ਸਭ ਤੈ ਉਪਾਈ।
ਸਾਰੀ ਸ੍ਰਿਸ਼ਟੀ ਤੁਸੀਂ ਪੈਦਾ ਕੀਤੀ ਹੈ।
ਭਰਮ ਭੁਲਾਈ। ਜਿਸ ਤੂੰ ਦੇਵਹਿ ਤਿਸਹਿ ਬੁਝਾਈ।
ਹਾਂ, ਜਿਸ ਤੂੰ ਨਹੀਂ ਕਹਿਣਾ, ਜਿਸ ਤੂੰ ਦੇਵ ਹੈ ਤਿਸਹਿ ਬੁਝਾਈ।
ਸਤਿਗੁਰ ਮਿਲੈ ਤਾ ਸਹਸਾ ਜਾਈ। ਕਿਸ ਹਉ ਪੂਜੋ।
ਕਿਸ ਹੋ ਪੂਜੋ।
ਕਿਸ ਹਉ ਪੂਜੋ ਦੂਜਾ ਨਦਰ ਨ ਆਈ। ਏਕੈ ਪਾਥਰ ਕੀਜੈ ਭਾਉ, ਦੂਜੈ ਪਾਥਰ ਧਰੀਐ ਪਾਉ। ਜੇ ਓਹ ਦੇਵ ਤਾ ਓਹ ਭੀ ਦੇਵਾ। ਕਹਿ ਨਾਮਦੇਵ ਹਮ ਹਰ ਕੀ ਸੇਵਾ।
ਕਹਿ ਨਾਮਦੇਵ ਹਮ ਹਰ ਕੀ ਸੇਵਾ।
ਗੂਜਰੀ ਘਰ ਪਹਿਲਾ। ਮਲੈ ਨ ਲਾਛੈ ਪਾਰ ਮਲੋ, ਪਰਮ ਲਿਓ ਬੈਠੋ ਰੀ ਆਈ।
ਹਾਂ, ਮਲੈ ਨਾ ਲਾਛੈ, ਇੱਥੇ ਠਮਕ, ਪਾਰ ਮਲੋ, ਇੱਥੇ ਵਿਸਰਾਮ ਹੈ। ਪਰਮ ਲਿਓ, ਇੱਥੇ ਯਮਕ, ਬੈਠੋ ਰੀ ਆਈ।
ਆਵਤ ਕਿਨੈ ਨਾ ਪੇਖਿਓ।
ਆਵਤ ਕਿਨਾ ਨਾ ਪੇਖਿਓ।
ਕਵਣੈ ਜਾਣੈ ਰੀ ਬਾਈ। ਕੌਣ ਕਹੈ ਕਿਣ ਬੂਝੀਐ।
ਕਿਣ ਕਿਣ ਬੂਝੀਐ।
ਰਮਈਆ ਆਕੁਲ ਰੀ ਬਾਈ।
ਕੌਣ ਕਹੈ ਕਿਣ ਬੂਝੀਐ, ਇੱਥੇ ਵਿਸਰਾਮ। ਰਮਈਆ ਆਕੁਲ ਰੀ ਬਾਈ, ਆਕੁਲ ਕਹਿਣਾ, ਪਾਠ ਇਕੱਠਾ ਹੀ ਹੈ।
ਰਹਾਉ।
ਬੋਲਾ ਬੋਲਾ।
ਹਾਂਜੀ, ਆਕੁਲ।
ਜਿਉ ਆਕਾਸੈ ਪੰਖੀਅਲੋ, ਖੋਜ ਨਿਰਖਿਓ ਨਾ ਜਾਈ।
ਖੋਜ ਨਿਰਖਿਓ ਨਾ ਜਾਈ।
ਜਿਉ ਜਲ ਮਾਝੈ ਮਾਛਲੋ, ਮਾਰਗ ਪੇਖਣੋ ਨਾ ਜਾਈ। ਜਿਉ ਆਕਾਸੈ ਘੜੂਅਲੋ, ਮ੍ਰਿਗ ਤ੍ਰਿਸ਼ਨਾ ਭਰਿਆ, ਨਾਮੇ ਚੇ ਸੁਆਮੀ ਬੀਠਲੋ ਜਿਨ ਤੀਨੈ ਜਰਿਆ।
ਗੂਜਰੀ ਸ੍ਰੀ ਰਵਿਦਾਸ ਜੀ ਕੇ ਪਦੇ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਦੂਧ ਤਾ ਬਛਰੈ ਥਨਹੁ ਬਿਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ, ਜਲ ਮੀਨ ਬਿਗਾਰਿਓ। ਮਾਈ ਗੋਬਿੰਦ ਪੂਜਾ ਕਹਾ ਲੈ ਚਰਾਵੋ। ਮਾਈ ਪਦ ਤੇ ਵਿਸਰਾਮ ਹੈ। ਮਾਈ ਗੋਬਿੰਦ ਪੂਜਾ ਕਹਾ ਲੈ ਚਰਾਵੋ, ਚਰਾਵੋ ਪਦ ਜਿਹੜਾ ਭਾਰਾ ਉਚਾਰਨ ਕਰਨਾ ਹੈ। ਅਵਰ ਨਾ ਫੂਲ ਅਨੂਪਨ ਪਾਵੋ। ਇਹ ਅਨੂਪਨ ਪਾਠ ਸੰਪਰਦਾ ਦੇ ਵਿੱਚ ਇਕੱਠਾ ਕਰਾਇਆ ਜਾਂਦਾ ਹੈ। ਅਵਰ ਨਾ ਫੂਲ ਅਨੂਪਨ ਪਾਵੋ। ਰਹਾਉ। ਮੈਂ ਲਾਗਰ ਬੀਰੇ ਹੈ ਭਯੰਗਾ। ਮੈਂ ਲਾਗਰ ਕਸ ਕੇ ਬੋਲਣਾ ਹੈ।
ਵਿਸਰਾਮ।
ਮੈਂ ਲਾਗਰ ਪਾਤੀ ਹੀ ਹੈ। ਬੀਰੇ ਹੈ ਭਯੰਗਾ। ਬਿਖ ਅੰਮ੍ਰਿਤ ਬਸਹਿ ਇੱਕ ਸੰਗਾ, ਧੂਪ ਦੀਪ ਨੈਬੇਦੈ ਬਾਸਾ। ਨੈਬੇਦੈ ਪਾਠ ਵੀ ਇਕੱਠਾ ਕਰਨਾ ਹੈ, ਬਾਸਾ ਕਸ ਕੇ ਕਹਿਣਾ। ਕੈਸੇ ਪੂਜ ਕਰਹਿ ਤੇਰੀ ਦਾਸਾ, ਤਨ ਮਨ ਅਰਪਉ ਪੂਜ ਚਰਾਵੋ। ਚਰਾਵੋ ਵੀ ਭਾਰਾ ਉਚਾਰਨ ਕਰਨਾ। ਗੁਰ ਪ੍ਰਸਾਦ ਨਿਰੰਜਨ ਪਾਵੋ, ਪੂਜਾ ਅਰਚਾ ਆਹਿ ਨਾ ਤੋਰੀ। ਕਹਿ ਰਵਿਦਾਸ ਕਵਨ ਗਤ ਮੋਰੀ।
ਗੂਜਰੀ ਸ੍ਰੀ ਤ੍ਰਿਲੋਚਨ ਜੀਉ ਕੇ ਪਦੇ ਘਰ ਪਹਿਲਾ।
ਹਾਂ, ਤਿਰਲੋਚਨ ਨਹੀਂ ਕਹਿਣਾ, ਜਿਸ ਤਰ੍ਹਾਂ ਉਚਾਰਨ ਕੀਤਾ ਹੈ। ਤ੍ਰਿਲੋਚਨ, ਰਾਰੇ ਨੂੰ ਸਿਆਰੀ ਲਾ ਕੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਤਰ ਮਲ ਨਿਰਮਲ ਨਹੀਂ ਕੀਨਾ।
ਹਾਂ, ਮਾਲ ਪੋਲਾ ਹੀ ਉਚਾਰਨ ਕਰਨਾ। ਅੰਤਰ ਮਲ ਨਿਰਮਲ ਨਹੀਂ ਕੀਨਾ।
ਬਾਹਰ ਭੇਖ ਉਦਾਸੀ, ਹਿਰਦੈ ਕਮਲ ਘਟ ਬ੍ਰਹਮ ਨਾ ਚੀਨਾ। ਕਾਹੇ ਭਇਆ ਸੰਨਿਆਸੀ।
ਸੰਨਿਆਸੀ ਕਸ ਕੇ ਉਚਾਰਨ ਕਰਨਾ, ਟਿੱਪੀ ਲੱਗੀ ਹੋਈ ਹੈ।
ਭਰਮੇ ਭੂਲੀ ਰੇ ਜੈ ਚੰਦਾ।
ਜੈ ਚੰਦਾ ਪਾਠ ਇਕੱਠਾ ਹੀ ਹੈ। ਭਰਮੇ ਭੂਲੀ ਰੇ ਜੈ ਚੰਦਾ।
ਭੂਲੀ ਤੇ
ਹਾਂਜੀ, ਭੂਲੀ ਪਦ ਤੇ।
ਭਰਮੇ ਭੂਲੀ ਰੇ ਜੈ ਚੰਦਾ।
ਜੈ ਚੰਦ ਪੰਡਤ ਨੂੰ ਕਿਹਾ ਹੈ।
ਨਹੀਂ ਨਹੀਂ ਚੀਨਿਆ ਪਰਮਾਨੰਦਾ। ਰਹਾਉ। ਘਰ ਘਰ ਖਾਇਆ ਪਿੰਡ ਵਧਾਇਆ।
ਹਾਂ, ਵਧਾਇਆ।
ਖਿੰਥਾ ਮੁੰਦਾ ਮਾਇਆ।
ਵਧਾਇਆ ਪਦ ਤੇ ਵਿਸਰਾਮ ਹੈ।
ਭੂਮ ਮਸਾਨ ਕੀ ਭਸਮ ਲਗਾਈ, ਗੁਰ ਬਿਨ ਤਤ ਨਾ ਪਾਇਆ।
ਕਾਇ ਜਪਹੁ ਰੇ ਕਾਇ ਤਪਹੁ ਰੇ।
ਕਾਇ ਜਪੋ ਰੇ ਕਾਇ ਤਪੋ ਰੇ।
ਕਾਹਿ ਜਪਹੁ ਰੇ ਕਾਇ ਤਪਹੁ ਰੇ ਕਾਇ ਬਲੋਵਹੁ ਪਾਣੀ। ਲੱਖ 84 ਜਿਨ ਉਪਾਈ ਸੋ ਸਿਮਰਹੁ ਨਿਰਬਾਣੀ। ਕਾਇ ਕਮੰਡਲ ਕਾਪੜੀਆ ਰੇ।
ਹਾਂ, ਕਾਇ ਕਮੰਡਲ ਕਾਪੜੀਆ ਰੇ।
ਕਾਇ ਕਮੰਡਲ ਕਾਪੜੀਆ ਰੇ 860 ਕਾਇ ਫਿਰਾਹੀ। ਬਦਤ ਤ੍ਰਿਲੋਚਨ ਸੋਣ ਰੇ ਪ੍ਰਾਣੀ ਕਾਨ ਬਿਨ ਗਾਹ ਕੇ ਪਾਹੀ।
ਕਾਣ ਬਿਨ ਗਾਹ ਕੇ ਪਾਹੀ।
ਗੂਜਰੀ ਅੰਤ ਕਾਲ ਜੋ ਲక్ష్ਮੀ ਸਿਮਰੈ।
ਲక్ష్ਮੀ ਨਹੀਂ ਕਹਿਣਾ, ਸ਼ਸ਼ਾ ਲਾ ਕੇ ਲక్ష్ਮੀ, ਲక్ష్ਮੀ।
ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ।
ਐਸੀ ਚਿੰਤਾ ਮਹਿ ਜੇ ਮਰੈ।
ਸਰਪ ਜੋਨ ਵਲ ਵਲ ਅਵਤਰੈ।
ਹਾਂ, ਵਾਲ ਵਾਲ ਪੋਲਾ ਹੀ ਬੋਲਣਾ ਹੈ, ਵਾਰ ਵਾਰ ਔਤਰੈ ਵੀ ਪੋਲਾ ਹੀ ਬੋਲਣਾ ਹੈ, ਜਨਮ ਧਾਰਦਾ ਹੈ, ਅਵਤਾਰ ਧਾਰਦਾ ਹੈ।
ਉਤਰੇ।
ਹਾਂ, ਔਤਰੈ ਇਕੱਠਾ ਹੀ।
ਹਰੀ ਬਾਈ ਗੋਬਿੰਦ ਨਾਮ ਮਤ ਬੀਸਰੈ। ਰਹਾਉ।
ਹਰੀ ਭਾਈ।
ਹਰੀ ਬਾਈ ਗੋਬਿੰਦ ਨਾਮ ਮਤ ਬੀਸਰੈ।
ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ।
ਐਸੀ ਚਿੰਤਾ ਮਹਿ, ਇੱਥੇ ਠਮਕਾਂ ਲੱਗਣਗੀਆਂ, ਐਸੀ ਚਿੰਤਾ ਮਹਿ ਜੇ ਮਰੈ।
ਬੇਸਵਾ ਜੂਨ ਵਲ ਵਲ ਅਵਤਰੈ।
ਔਤਰੈ ਇਕੱਠਾ ਹੀ ਪਾਠ ਹੈ, ਵਲ ਵਲ ਔਤਰੈ।
ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ।
ਉਤਰੈ
ਹਾਂ, ਲੜਕੇ ਲੱਲੇ ਲੜਕੇ ਦੇ ਨਾ ਲੜਾੜੇ ਨੂੰ ਸਿਹਾਰੀ ਲੱਗੀ ਹੋਈ ਹੈ।
ਲੜਕੀ।
ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ।
ਸੂਕਰ ਜੋਨ ਵਲ ਵਲ ਅਵਤਰੈ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਪ੍ਰੇਤ ਜੋਨ ਵਲ ਵਲ ਅਵਤਰੈ।
ਵਲ ਵਲ ਔਤਰੈ। ਹਾਂਜੀ।
ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਬਦਿਤ ਤਲੋਚਨ ਤੇ ਨਰ ਮੁਕਤਾ।
ਹਾਂ, ਇੱਥੇ ਹੇਠਾਂ ਰਾਰਾ ਨਹੀਂ, ਤਰਲੋਚਨ ਨਹੀਂ ਕਹਿਣਾ, ਬਦਤ ਤਿਲੋਚਨ ਤੇ ਨਰ ਮੁਕਤਾ।
ਪੀਤੰਬਰ ਵਾ ਕੇ ਹਿਰਦੈ ਬਸੈ।
ਪੀਤੰਬਰ ਵਾ ਕੇ ਹਿਰਦੈ ਬਸੈ। ਗੂਜਰੀ ਸ੍ਰੀ ਜੈਦੇਵ ਜੀਉ ਕਾ ਪਦਾ, ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਪਰਮਾਦ ਪੁਰਖ ਮਨੋਪਿਮੰ ਸਤ ਆਦ ਭਾਵ ਰਤੰ। ਧਿਆਨ ਨਾਲ ਉਚਾਰਨ ਕਰਨਾ ਹੈ। ਪਰਮਾਦ ਪੁਰਖ ਮਨੋਪਿਮੰ ਲਿਖਿਆ ਹੋਇਆ, ਪੁਰਖ ਮਨੋਪਿਮੰ ਇਕੱਠਾ ਪਰ ਵੱਖਰਾ ਪਾਠ ਹੈ। ਪਰਮਾਦ ਪੁਰਖ ਮਨੋਪਿਮੰ, ਹਾਂਜੀ, ਮਨੋਪਿਮੰ ਉਚਾਰਨ ਕਰਨਾ ਹੈ ਕਸ ਕੇ, ਇੱਥੇ ਵਿਸਰਾਮ ਹੈ।
ਮਨੋਪਿਮੰ ਪਿਮੰ ਪਾਠ ਇਕੱਠੇ ਕਰਨਾ ਨਾ, ਮਨੋਪਿਮੰ ਮਨੋਪਿਮੰ
ਹਾਂਜੀ ਹਾਂ, ਹਾਂਜੀ, ਮਨੋਪਿਮੰ ਇਕੱਠਾ ਕਰਨਾ, ਮਨੋਪਿਮੰ ਨਹੀਂ ਕਹਿਣਾ ਵੱਖਰਾ। ਸਤ ਆਦ ਭਾਵ ਰਤੰ ਪਰਮਦ ਭੁਤੰ ਪਰਕ੍ਰਿਤ ਪਰੰ
ਹੁਣ ਕਿੱਥੋਂ ਟੈਚ ਦੇਵਾਂਗੇ?
ਜਦ ਚਿੰਤ ਸਰਬ ਗਤੰ। ਪਰਮਦ ਭੁਤੰ ਪਾਠ ਇਕੱਠਾ ਹੀ ਹੈ, ਪਰਮਦ ਅਤੇ ਭੁਤੰ ਦੇ ਵਿੱਚ ਡੈਸ਼ ਦੇ ਕੇ ਬੋਲਣਾ ਇਕੱਠਾ ਹੀ ਹੈ। ਪਰਮਦ ਭੁਤੰ, ਹਾਂਜੀ, ਪਰਮਦ ਭੁਤੰ ਨਾਲ ਹੀ ਬੋਲ ਦੇਣਾ, ਵੱਖਰਾ ਨਹੀਂ ਪਾਠ ਹੈ।
ਪਰਮਦ।
ਪਰਕ੍ਰਿਤ ਇਹ ਵੀ ਇਕੱਠਾ ਹੀ ਪਾਠ ਹੈ। ਪਰੰ ਇੱਥੇ ਵਿਸਰਾਮ ਹੈ। ਜਦ ਚਿੰਤ ਵੱਖਰਾ ਪਾਠ ਹੈ। ਜਦ ਚਿੰਤ, ਜਦ ਪੋਲਾ ਬੋਲਣਾ, ਜਦ ਚਿੰਤ ਸਰਬ ਗਤੰ ਪਰਮਦ ਭੁਤੰ ਪਰਕ੍ਰਿਤ ਪਰੰ ਜਦ ਚਿੰਤ ਸਰਬ ਗਤੰ ਕੇਵਲ RAM ਨਾਮ ਮਨੋਰਮੰ। ਇਹ ਕੇਵਲ ਪਦ ਤੇ ਵਿਸਰਾਮ ਲਾ ਦੇਣਾ। RAM ਨਾਮ ਮਨੋਰਮੰ, ਮਨੋਰਮੰ ਨਹੀਂ ਕਹਿਣਾ, ਮਨੋਰ ਜੇ ਡੈਸ਼ ਦੇਣੀ ਹੈ ਤਾਂ ਰਾਰੇ ਦੇ ਵਿੱਚੋਂ ਡੈਸ਼ ਆਏਗੀ, ਪਾਠ ਇਕੱਠਾ ਹੀ ਹੈ। ਕੇਵਲ ਯਾਨੀ ਮਨੋਰਮੰ ਦਾ ਅਰਥ ਹੁੰਦਾ ਸੁੰਦਰ। ਕੇਵਲ RAM ਨਾਮ ਮਨੋਰਮੰ ਬਾਦ ਅੰਮ੍ਰਿਤ ਤਤਮਯੰ, ਬਾਦ ਪੋਲਾ ਹੀ ਬੋਲਣਾ ਹੈ, ਅੰਮ੍ਰਿਤ ਪਦ ਤੇ ਵਿਸਰਾਮ ਹੈ। ਤਤਮਯੰ ਨ ਦਨੋਤ ਜ ਸਮਰਣੇਣ ਜਨਮ ਜਰਾਦ ਮਰਨ ਭਯੰ। ਇਹ ਨ ਦਨੋਤ ਜਸ ਮਰਣੇਨ ਨਹੀਂ ਕਰਨਾ ਹੈ, ਵੱਖਰਾ ਪਾਠ ਕਰਨਾ, ਜ ਵੱਖਰਾ ਕਹਿ ਦੇਣਾ। ਸਮਰਣੇਨ,
ਸਮਰਾਣੇ
ਹਾਂ ਸਮਰਣੇਨ, ਨਾਣਾ ਪਹਿਲਾਂ ਲਾਉਣਾ, ਨੰਨਾ ਮਗਰੋਂ।
ਸਮਰਾਣੇਨ ਸਮਰ ਕਹਿ ਕੇ ਆਣੇ
ਹਾਂਜੀ, ਨ ਦਨੋਤ ਜ ਸਮਰਣੇਨ ਜਨਮ ਜਰਾਦ ਮਰਨ ਭਯੰ ਰਹਾਉ ਇੱਛਸ ਜਮਾਦ ਪਰਾ ਭਯੰ ਜਸ ਸਵਸਤ ਸੁਕ੍ਰਿਤ ਕ੍ਰਿਤੰ।
ਪ੍ਰਾਪਿਆ
ਇੱਛਸ ਕਸ ਕੇ ਬੋਲਣਾ ਹੈ, ਜਮਾਦ ਉਚਾਰਨ ਕਰਨਾ, ਜਮਾਦ ਨਹੀਂ ਕਹਿ ਦੇਣਾ ਧੱਦਾ ਲਾ ਕੇ ਦੱਦੇ ਨਾਲ ਜਮਾਦ। ਪਰਾ ਭਯੰ ਜਿਹੜਾ ਪਾਠ ਹੈ, ਪੱਪਾ ਰਾਰੇ ਕੰਨਾ ਪੱਬਾ ਈੜੀ ਸਿਆਰੀ ਐੜੇ ਉੱਤੇ ਟਿੱਪੀ, ਪਰਾ ਭਯੰ ਇਕੱਠਾ ਹੀ ਬੋਲਣਾ, ਇੱਥੇ ਵਿਸਰਾਮ ਹੈ। ਜਾਸ ਸਵਸਤ, ਸੱਸੇ ਔਂਕੜ ਐੜਾ ਸੱਸਾ ਤੱਤਾ, ਸਵਸਥ ਥੱਥਾ ਨਹੀਂ ਬੋਲ ਦੇਣਾ। ਜਾਸ ਸਵਸਤ ਸੁਕ੍ਰਿਤ, ਸੋ ਕਿਰਤ ਨਹੀਂ ਕਹਿਣਾ, ਰਾਰੇ ਨੂੰ ਸਿਆਰੀ ਲਾ ਕੇ ਬੋਲਣਾ। ਸੁਕ੍ਰਿਤ ਕ੍ਰਿਤੰ, ਕੀਰਤੰ ਨਹੀਂ ਕਹਿਣਾ ਹੈ।
ਭਾਵ ਭੂਤ ਭਾਵ ਸਮੱਬਿਅੰ ਪਰਮੰ ਪ੍ਰਸੰਨ ਮਿਦੰ, ਇਹ ਵੀ ਭਾਵ ਭੂਤ ਭਾਵ ਇੱਥੇ ਠਮਕ ਲਾ ਦੇਣੀ ਹੈ। ਸਮੱਬਿਅੰ ਉਚਾਰਨ, ਸਮੱਬਿਅੰ ਤੇ ਵਿਸਰਾਮ ਲਾ ਦੇਣਾ। ਸੱਸੇ ਅਤੇ ਮੰਮੇ ਦੇ ਵਿੱਚ ਡੈਸ਼ ਦੇ ਦੇਣੀ ਹੈ, ਕਸ ਕੇ ਪਦ ਉਚਾਰਨ ਕਰਨਾ ਹੈ। ਸੰਬਿਅੰ ਨਹੀਂ ਕਹਿਣਾ, ਸਮੱਬਿਅੰ ਇੱਥੇ ਵਿਸਰਾਮ ਹੈ। ਪਰਮੰ ਪ੍ਰਸੰਨ ਮਿਦੰ, ਪ੍ਰਸੰਨ ਮਿਦੰ ਇਹ ਵੱਖਰਾ ਹੀ ਪਾਠ ਹੈ। ਪਰਮੰ ਪ੍ਰਸੰਨ ਮਿਦੰ। ਲੋਭਾਦ ਦ੍ਰਿਸ਼ਟ ਪਰ ਗ੍ਰਹੰ ਜਦ ਵੇਦ ਆਚਰਣੰ। ਲੋਭਾਦ ਪਦ ਤੇ ਯਮਕ ਹੈ, ਦ੍ਰਿਸ਼ਟ ਪਰ ਗ੍ਰਹੰ ਇੱਥੇ ਵਿਸਰਾਮ ਹੈ। ਜਦ ਬਿਦ ਇਕੱਠਾ ਨਹੀਂ ਕਹਿ ਦੇਣਾ, ਵੱਖਰਾ ਪਾਠ ਹੈ। ਜਦ ਵੇਦ ਆਚਰਣੰ, ਹਾਂਜੀ, ਜਦ ਬਿਦ ਆਚਰਣੰ। ਤਾਜ ਸਕਲ ਦੁਖਕ੍ਰਿਤ ਦੁਰਮਤੀ ਭਾਜ ਚੱਕਰ ਧਰ ਸਰਣੰ। ਤਜ ਸਕਲ ਦੁਖਕ੍ਰਿਤ ਦੁਰਮਤੀ ਇੱਥੇ ਵਿਸਰਾਮ, ਭਾਜ ਚੱਕਰ ਧਰ ਸਰਣੰ। ਹਰ ਭਗਤ ਨਿਜ ਨਿਹ ਕੇਵਲਾ, ਇਹ ਆਮ ਨਿਜ ਨਿਹ ਕੇਵਲਾ ਇਕੱਠਾ ਹੀ ਕਹਿ ਜਾਂਦੇ ਹਨ, ਨਿਜ ਨਿਹ ਕੇਵਲਾ ਨਹੀਂ ਕਹਿਣਾ, ਨਿਜ ਪਦ ਨੂੰ ਨਖੇਰ ਕੇ ਪੜ੍ਹਨਾ ਹੈ। ਹਰ ਭਗਤ ਨਿਜ ਨਿਹ ਕੇਵਲਾ ਰਿਦ ਕਰਮਣਾ ਬਚਸਾ, ਬਚਸਾ ਪੋਲਾ ਹੀ ਬੋਲਣਾ। ਜੋਗੇਨ ਕਿੰਗ ਜੱਗੇਨ ਕਿੰਗ ਦਾਨੇਨ ਕਿੰਗ ਤਪਸਾ, ਇਹ ਜੋਗੇਨ ਕਸ ਕੇ ਬੋਲਣਾ, ਜੋਗੇਨ ਨਹੀਂ ਕਹਿਣਾ। ਜੋਗੇਨ ਕਿੰਗ ਇੱਥੇ ਠਮਕ, ਜੱਗੇਨ ਕਿੰਗ ਇਹ ਵੀ ਜੱਗੇਨ ਕਸ ਕੇ ਬੋਲਣਾ। ਦਾਨੇਨ ਕਿੰਗ ਤਪਸਾ, ਕਿੰਗ ਨਹੀਂ ਕਹਿ ਦੇਣਾ, ਕੱਕੇ ਉੱਤੇ ਟਿੱਪੀ ਕਿੰਗ ਉਚਾਰਨ ਕਰਨਾ। ਗੋਬਿੰਦ ਗੋਬਿੰਦੇਤ ਜਪ ਨਰ ਸਕਲ ਸਿੱਧ ਪਦੰ। ਜੈ ਦੇਵ ਆਇਓ ਤਸ ਸਫਟੰ ਭਵ ਪੂਤ ਸਰਬ ਗਤੰ।
ਜੈ ਦੇਵ ਆਇਓ,
ਆਇਓ ਊੜਾ ਖੁੱਲੇ ਮੂੰਹ ਵਾਲਾ ਨਹੀਂ ਲਾਉਣਾ, ਆਇਓ ਇਸ ਤਰ੍ਹਾਂ ਐੜੇ ਕੰਨੇ ਨੂੰ ਵਧਾ ਕੇ ਬੋਲਣਾ ਹੈ।
ਆਇਓ ਆਇਓ।
ਜੈ ਦੇਵ ਆਇਓ ਤਾਸ ਸਫਟੰ, ਇਹਨੂੰ ਸਫੁਟੰ ਨਹੀਂ ਕਹਿਣਾ ਹੈ, ਪੋਲਾ ਹੀ ਉਚਾਰਨ ਕਰਨਾ ਹੈ।
ਸਪਤਮ ਸਪਤਮ।
ਸਫਟੰ ਇੱਥੇ ਵਿਸਰਾਮ ਹੈ। ਭਾਵ ਭੂਤ ਸਰਬ ਗਤੰ, ਗਤੰ ਪੋਲਾ ਹੀ ਬੋਲਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।